ਰੋਦੇ ਲੇਖੇ ਸੁਝਿ ਵਕਸ਼ਾ ਲਲਨ ਜਨਮ ਜੀ ਕਟੀਐ ਸੁਝਣਾ ਸਜਾ ਪਾਤੀਸ਼ਾ ਸਿਰ ਸਹਾ ਨਸ਼ਾ ਜਿਸ ਪਾਸ ਮਠਿਆ ਸੋਈਆ ਸਬਨਾ ਦਾ ਹੈ ਸਾਵੋ ਸਦਰਾ ਜੀਵਾ ਗੀਰੋ ਸਭ ਜੀ ਸੋਰਠਿ ਪਲਾਕ ਲਾਤੀ ਤੁਕੀ ਆਸਾ ਮਨਸਾ ਬਧਿ ਭਾਈ ਕਰਮ ਧਰਮ ਬੰਦਕਾਰੀ ਪਾਪ ਪੁੰਨ ਜਗ ਜਾਇ ਭਾਈ ਬਸ ਨਾਮ ਅਵਸਾਰੀ ਇਹ ਮਾਇਆ ਜਗ ਮੋਣੀ ਭਾਈ ਕਰਮ ਸਭੇ ਵਿਕਾਰੀ ਆਸਾ ਮਨਸਾ ਬੰਦਰੀ ਭਾਈ ਕਰਮ ਧਰਮ ਬੰਦਕਾਰੀ ਪਾਪ ਪੁਰਨ ਜਗ ਜਾਇ ਭਾਈ ਬਿੜਸਾ ਨਾਮ ਵਿਸਾਰੀ ਇਹ ਮਾਇਆ ਜਗ ਮੋਹਣੀ ਭਾਈ ਕਰਮ ਸਪੇਵੇਕਾਰੀ ਸੋਣ ਪੰਡਤ ਕਰਮਾਕਾਰੀ ਜਿਤ ਕਰਮ ਸੁਖ ਉਪਜਾਇ ਭਾਈ ਸਵਾਤਮ ਤਤ ਵਿਚਾਰੀ ਰਾਹ ਸਾਤ ਮੇਤਪਕ ਅਖੜੋ ਭਾਈ ਕੰਮ ਕਰੋ ਸੰਸਾਰੀ ਖਟ ਮੈਲਾ ਚੁਕਈ ਭਾਈ ਅੰਦਰ ਮੈਨ ਵਿਚਾਰੀ ਏਨੰਬਤ ਢੋਕੀ ਮਕਈ ਭਾਈ ਹੁੰਦੀ ਸਿਰ ਕਾ ਭਾਰੀ ਧਰਮਤ ਘਣੀ ਵਿਰੂਤੀ ਭਾਈ ਦੂਜਾ ਭਾਏ ਖੁਆਈ ਬਿਨ ਸਤਗੁਰ ਕਾ ਆਪਾਈਏ ਭਾਈ ਨਾਮ ਨਾਮ ਭਰਮਣਾ ਜਾਈ ਸਤਿਗੁਰ ਸੇਵਿ ਤਾ ਸੁਖ ਪਾਈ ਭਾਈ ਆਮਣ ਜਾਣ ਰਹੀ ਸਾਚ ਸਹਿਗੁਰ ਤੇ ਉਪਜੈ ਭਾਈ ਮਨ ਨਿਰਮਲ ਸਾਜ ਸਮਾਈ ਗੁਰ ਸੇਵਿ ਸੋ ਉਪਜੈ ਭਾਈ ਘਰ ਮੇਂ ਮਗਨ ਆ ਪਾਈ ਜਿਵੇਂ ਅੰਦਰ ਲੋਹਮ ਕੇ ਕਰਮ ਤੁਮ ਆਏ ਭਾਈ ਕੂੜ ਭੋਗਿਕ ਖਾਈ ਤਨ ਤਾ ਦਹੀਂ ਦੋਈਆ ਭਾਈ ਵਿਚਾ ਨਿਕਲ ਤਥ ਜਲ ਮਤੀਏ ਜਲ ਦੇਖਿਆ ਭਾਈ ਇਹ ਜਗ ਹੈ ਹਥ ਕੋਈ ਘੜ ਘੜ ਦਿਓ ਰਖ ਤੇ जग ਤਗ ਸੂਤਿ ਭਾਈ ਲੈ ਇਸ ਬੰਦੋ ਮਾਈ ਬਿਨ ਬੁਰ ਗਾਣ ਨ ਛੁਟੇ ਭਾਈ ਥੱਕੀ ਕਰਮ ਕਮਾਈ ਇਹ ਜਗ ਪਰਮਾ ਭਲਾਇਆ ਭਾਈ ਕਹਨਾ ਕਿਛੂ ਨਾ ਜਾਏ ਗੁਰ ਮਿਲਿਆ ਭਉ ਮੰਨ ਅਸੈ ਭਾਈ ਭੈ ਮਰਨਾ ਸੱਚ ਦੀਖ ਮੱਜਨ ਦਾ ਚੰਗਿਆਈਆ ਭਾਈ ਦਰਗ ਨਾਮੁ ਸੇਖ ਗੋੜੇ ਅੰਕਸ ਜੇ ਨਾਮ ਦ੍ਰਿੜਾਇਆ ਭਾਈ ਮਾਨਵਸਿਆ ਚੁਕਾ ਠੇਖ ਇਹ ਤਨ ਹਾਸਰਾਪ ਕੋ ਭਾਈ ਵੱਖਰ ਨਾਮਿਆ ਪਾਰ ਤੇ ਵੱਖਰਵਾ ਪਾਰੀ ਸੋ ਦੜਾ ਭਾਈ ਗੁਰ ਸ਼ਬਦ ਕਰੇ ਵਿਚਾਰ ਮੇਰ ਕਰੇ ਵਾ ਪਾਰ ਇਹ ਹੰਤਾਨ ਹਾਟ ਸਰਾਖ ਕੋ ਭਾਈ ਵੱਖਰ ਨਾਮਯਾ ਪਾਰ ਇਹੋ ਵੱਖਰ ਵਾ ਪਾਰੀ ਸੋ ਧ੍ਰਿੜ ਭਾਈ ਗੁਰ ਸ਼ਬਦ ਕਰੇ ਚਾ ਵਾਹਿਗੁਰੂ ਦੀ ਕੀ ਕਥੀ